ਕੀ ਕਰਨਾ ਹੈ ਕੀ ਕਹਿਣਾ ਚਾਹੁੰਦਾ ਕੰਗੜਾ ਰਣੌਤ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਖਾਸ ਕਰਕੇ ਕਿਸਾਨਾਂ ਦੇ ਤੇ ਘੱਟ ਗਿਣਤੀਆਂ ਦੇ ਸਿੱਖਾਂ ਦੇ ਵਿਰੁੱਧ ਨਫਰਤ ਖਿਲਾ ਰਹੀ ਹੈ ਸਾਡੀ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਤੇ ਦਿੱਲੀ ਸ ਭਾਰਤੀ ਜਨਤਾ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਅਕਲ ਲਾਉਣੀ ਬੜੀ ਸੌਖੀ ਹੈ ਭਜਾਉਣੀ ਬੜੀ ਔਖੀ ਹੈ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹ ਤੇ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਜਾ ਜਿਸ ਤਰ੍ਹਾਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਹਨ ਤੁਹਾਨੂੰ ਲੱਗਦਾ ਕਿ ਇਹ ਮਨਸ਼ਾ ਕੀ ਹੈ ਕਿਉਂ ਪੰਜਾਬ ਤੇ ਪੰਜਾਬੀਓ ਤੇ ਟਾਰਗੇਟ ਕੀਤਾ ਜਾ ਰਿਹਾ ਹੈ ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕੋ ਇੱਕ ਨੀਤੀ ਹੈ ਵੀ ਫਿਰਕਿਆਂ 'ਚ ਫਰਕ ਪਾ ਕੇ ਦੇਸ਼ ਦੇ ਵਿੱਚ ਜਿਹੜੇ ਰਸਤੇ ਤੇ ਤੁਰੀ ਹੈ ਮੈਂ ਕਹਿਣਾ ਚਾਹੁੰਦਾ ਕਿ ਇਹ ਰਸਤਾ ਬੜਾ ਖਤਰਨਾਕ ਹੈ ਇਹ ਦੇਸ਼ ਜਿਹੜਾ 140 ਕਰੋੜ ਲੋਕਾਂ ਦਾ ਦੇਸ਼ ਹੈ ਇਹ ਸਮਾਜਿਕ ਇੱਕ ਸੁਰਤਾ ਨਾਲ ਕਿਸੇ ਜਮਹੂਰੀਅਤ ਨਾਲ ਕਿਸੇ ਰੂਲ ਆਫ ਲਾ ਨਾਲ ਚੱਲ ਸਕਦਾ ਹੈ ਫਿਰ ਕਹਿੰਦੇ ਵਿੱਚ ਜਿਹੜੀ ਹਰਕ ਪਾ ਕੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਕਰਨੀ ਉਹ ਅਗਨਾ ਖੇਡ ਰਹੇ ਆ ਅੱਗ ਕਿਸੇ ਦੀ ਮਿੱਤਰ ਨਹੀਂ ਹੁੰਦੀ ਲਾਉਣੀ ਸੌਕੀ ਆ ਭਜਾਉਣੀ ਔਕੀ ਆ ਧੰਨਵਾਦ ਅੱਜ ਜੇ ਫਿਲਮ ਲਾਉਂਦੇ ਨੇ ਤੱਕੇ ਨਾਲ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਲੱਕੀ ਨਹੀਂ ਸਕਦੀ ਅੱਗ ਲਾਉਣੀ ਆ ਕਿ ਇੱਕ ਲੱਗੀ ਸੀ ਉਹਦਾ ਜੋ ਹੈ ਸਰਵਾਇਓ ਹੋਏਗਾ ਉਹ ਕੱਲ ਵੀ ਅਪੀਲ ਕਰੋਗੇ ਵੀ ਫਿਲਮ ਨਾ ਦੇਖਣ ਲਈ ਨਹੀਂ ਲੱਗਣ ਹੀ ਨਹੀਂ ਦੇਣੀ ਲੋਕ ਤਾਂ ਤਾਂ ਹੁਣ ਵੀ ਜਿਹੜੇ ਆਨਲਾਈਨ ਦੇਖਣ ਦੇਖ ਲੋਕ ਉਹਨਾਂ ਤਾਂ ਵੀਰ ਕਰਾਂਗੇ ਜਿਹਨੇ ਬਾਕੀ ਗੱਲ ਹੈ ਕਿ ਅਸੀਂ ਉਹ ਲੱਗਣ ਨਹੀਂ ਦੇਵਾਂਗੇ ਅਸੀਂ ਦੇਸ਼ ਭਰ ਚ ਮੰਗ ਕਰਾਂਗੇ ਕੱਲੇ ਪੰਜਾਬ ਚ ਵੀ ਦੇਸ਼ ਭਰਚੇ ਤੇ ਪਹੁੰਚਦੀ ਲਈ ਧੰਨਵਾਦ ਜੀ ਹਾਂ ਜੀ ਅਸੀਂ ਅੱਜ ਜਿਹੜਾ ਇੱਥੇ ਪਠੰਡਾ ਵਿਕੇ ਮਿੱਤਲ ਮਾਲ ਤੋਂ ਸਾਹਮਣੇ ਪ੍ਰੋਟੈਸਟ ਕੀਤਾ ਇਹ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਮੂਵੀ ਉਸ ਨੂੰ ਲੈ ਕੇ ਆ ਸੋ ਇਹ ਮੂਵੀ ਪੰਜਾਬ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਤੁਲੀਆ ਮੂਵੀ ਦੀ ਗੱਲ ਤਾਂ ਬਾਅਦ ਦੀ ਹੈ ਜਿਹੜੀ ਇਹ ਔਰਤ ਹੈ ਇਹ ਹਮੇਸ਼ਾ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਉਂਦੀ ਆ ਆਪਾਂ ਕਿਸਾਨ ਅੰਦੋਲਨ ਵੇਲੇ ਵੀ ਦੇਖਿਆ ਤੇ ਹੁਣ ਵੀ ਪਿੱਛੇ ਜੇ ਇੱਕ ਨੂੰ 에어ਪੋਰਟ ਦੇ ਵਿੱਚ ਜਦੋਂ ਕੁੜੀ ਨੇ ਸਭ ਕੁਝ ਸਿਖਾਇਆ ਉਹ ਕਿਸਾਨ ਅੰਦੋਲਨ ਦੀ ਟਿੱਪਣੀ ਨੂੰ ਲੈ ਕੇ ਤਾਂ ਇਹਦੀ ਜਿਹੜੀ ਜ਼ਹਿਰ ਆ ਸਿੱਖਾਂ ਦੇ ਖਿਲਾਫ ਆ ਉਹ ਅੱਜ ਇਸ ਮੂਵੀ ਤੋਂ ਵੀ ਸਿੱਧ ਹੁੰਦੀ ਆ ਇਸ ਮੂਵੀ ਦੇ ਵਿੱਚ ਸਾਡੇ 20ਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਖਰਾਬ ਕੀਤਾ ਗਿਆ ਉਹਨੂੰ ਇੱਕ ਪਤਿਤ ਸਿੱਖ ਵੱਲੋਂ ਵੀ ਦਿਖਾਇਆ ਗਿਆ ਤੇ ਉਹਨਾਂ ਦੇ ਵੱਲੋਂ ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਦੇ ਲਈ ਜਿਹੜੀ ਗੱਲ ਉਹਨਾਂ ਦੇ ਮੂੰਹੋਂ ਕਢਾਈ ਗਈ ਆ ਹਾਲਾਂਕਿ ਸੰਤਾਂ ਦੇ ਜਾਣ ਤੋਂ ਬਾਅਦ ਦੀਆਂ ਜਿਹੜੀਆਂ ਗੱਲਾਂ ਹੋਈਆਂ ਉਹ ਹੋਈਆਂ ਸੰਤਾਂ ਦੀ ਖੁਦ ਦੀ ਸਪੀਚ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਉਹਨਾਂ ਨੇ ਦਿਖਾਈ ਆ ਦੂਸਰੇ ਪਾਸੇ ਇਹ ਇੱਕ ਐਸੀ ਔਰਤ ਆ ਜਿਹੜੀ ਸਾਰਾ ਕੁਝ ਆਪ ਕਰ ਰਹੀ ਹੈ ਡਾਇਰੈਕਟਰ ਵੀ ਆਪ ਆ ਐਕਟਰ ਵੀ ਆਪ ਆ ਸਟੋਰੀ ਮੇਕਰ ਵੀ ਆਪ ਆ ਤੇ ਪ੍ਰੋਡਿਊਸਰ ਵੀ ਆਪ ਆ ਸੋ ਇਹ ਸਿੱਧਾ ਸਿੱਧਾ ਟਾਰਗੇਟ ਪੰਜਾਬ ਦੇ ਵਿੱਚ ਨਹੀਂ ਇਹ ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਕਰ ਰਹੀ ਆ ਤੇ ਅਸੀਂ ਇਹ برداشت ਨਹੀਂ ਕਰਾਂਗੇ ਤੇ ਭਾਜਪਾ ਦੀ ਸਰਕਾਰ ਨੂੰ ਤੇ ਇਹ ਇਹਦੇ ਜਿਹੜੇ ਲੋਕ ਆ ਹਮ ਖੈ ਲਈ ਇਹਨਾਂ ਦੇ ਇਹਨਾਂ ਨੂੰ ਬੇਨਤੀ ਨਹੀਂ ਚੇਤਾਵਨੀ ਦਿੰਨੇ ਆ ਕਿ ਸੁਧਰ ਜਾਣ ਪੰਜਾਬ ਦੇ ਵਿੱਚ ਜਿਹੜੀ ਅੱਗ ਲਾਉਣ ਦੇ ਲਈ ਤੁਸੀਂ ਤੁਲਿਓ ਇਹ ਸੰਭਣੀ ਨਹੀਂ ਸੋ ਇਹਨੂੰ ਰੋਕਣ ਦੇ ਲਈ ਸਿੱਖ ਹਰਿਕ ਇਸ ਦੇ ਲਈ ਇਕੱਠੇ ਨੇ ਤੇ ਇਹਦਾ ਵਿਰੋਧ ਹਰ ਇੱਕ ਪੱਧਰ ਤੇ ਕਰਨਗੇ ਤੇ ਦੂਸਰੀ ਬੇਨਤੀ ਪੰਜਾਬ ਦੇ ਜਿਹੜੇ ਸਿਨੇਮੇ ਵਾਲੇ ਲੋਕ ਆ ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਸ ਦਾ ਤੁਸੀਂ ਵੀ ਪੂਰਨ ਤੌਰ ਤੇ ਬਾਈਕਟ ਕਰੋ ਕਮਾਈਆਂ ਦੇ ਲਈ ਹੋਰ ਫਿਲਮਾਂ ਬਹੁਤ ਨੇ ਜੇ ਪੰਜਾਬ ਦੇ ਵਿੱਚ ਫਿਲਮਾਂ ਨਿੱਕੀ ਜੀ ਗੱਲ ਦੇ ਲਈ ਬੈਨਨ ਕੀਤੀਆਂ ਜਾ ਸਕਦੀਆਂ ਜਿਵੇਂ ਦਲਜੀਤ ਦੀ ਭਾਈ ਖਾਲੜਾ ਸਾਹਿਬ ਤੇ ਫਿਲਮ ਬਣੀ ਉਹਨੂੰ ਬੈਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ ਹੋਰ ਇਹੋ ਜਿਹੀਆਂ ਕਈ ਫਿਲਮਾਂ ਸੀ ਜਿਹੜੀਆਂ ਪੰਜਾਬ ਪ੍ਰਸ ਸਿੰਘਾ ਉਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ ਤਾਂ ਇਹਦੇ ਤੇ ਬੈਨ ਕਿਉਂ ਨਹੀਂ ਲੱਗਦਾ ਸੋ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ ਇਹਨੂੰ ਪੰਜਾਬ ਦੇ ਵਿੱਚ ਇਹਦੇ ਟ੍ਰੇਲਰ ਤੱਕ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਤੇ ਇਹਦੇ ਜਿਹੜੇ ਖਮਾਜੇ ਆ ਉਹ ਮਾਰੇ ਹੋਣਗੇ ਸਿਨੇਮੇ ਵਾਲੇ ਜਿਹੜੇ ਲੋਕ ਆ बिजनेसमੈਨ ਲੋਕ ਆ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਕਰਨ ਅਸੀਂ ਤੁਹਾਨੂੰ ਹੋਰ ਵੀ ਥਾਵਾਂ ਤੇ ਕਮਾਈ ਹੈ ਜਿਹੜੀ ਉਹਨਾਂ ਤੇ ਲੋਕ ਆਟੋਮੈਟਿਕ ਦਿੰਦੇ ਆ ਪਰ ਇਹਨੂੰ ਕਮਾਈ ਦਾ ਮੁੱਖ ਸਾਧਨ ਨਾ ਰੱਖਿਆ ਜਾਵੇ ਇਹਨੂੰ ਬੈਨ ਦੇ ਲਈ ਤੇ ਇਹਨੂੰ ਰੋਕਣ ਦੇ ਲਈ ਸਾਡਾ ਸਹਿਯੋਗ ਕੀਤਾ ਜਾਵੇ ਸਸਗਰ ਗੱਲ ਕਰੀਏ ਤੁਸੀਂ ਅੱਜ ਮਿਲ ਕੇ ਆਏ ਹੋ ਮਾਲਕ ਨੇ ਜਿਹੜੇ ਥੀਏਟਰ ਦੇ ਉਹਨਾਂ ਨੂੰ ਫਿਰ ਤੁਸੀਂ ਆਪਣੇ ਵੱਲੋਂ ਇਹਦਾ ਕਿਹਾ ਵੀ ਇਹ ਫਿਲਮ ਨਾ ਲਾਈ ਜਾਵੇ ਬਿਲਕੁਲ ਜੀ ਇਹ ਫਿਲਮ ਉਹਨਾਂ ਨੇ ਸਹਿਯੋਗ ਕੀਤਾ ਵੀ ਨਹੀਂ ਲੱਗੂਗੀ ਅਸੀਂ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਆਂ ਪੂਰੇ ਪੰਜਾਬ ਦੇ ਜਿੰਨੇ ਵੀ ਇਸ ਤਰੀਕੇ ਦੇ ਪੀਵੀਆਰ ਜਾਂ ਜਿਹੜੇ ਸਕਰੀਨ ਹੋਲਡਰ ਲੋਕ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹਦਾ ਆਪ ਵਿਰੋਧ ਕਰਨ ਪੰਜਾਬ 'ਚ ਹੀ ਬੰਦ ਦੀ ਮੰਗ ਕਰ ਨਹੀਂ ਪੂਰੇ ਦੇਸ਼ ਦੇ ਪੂਰੇ ਵਰਲਡਵਾਈਡ ਅਸੀਂ ਗੱਲ ਕਰ ਰਹੇ ਹਾਂ ਨਾ ਪੰਜਾਬ 'ਚ ਬੰਦ ਕਰ ਦਿੰਦੇ ਆਂ ਦੂਸਰੇ ਸੂਬਿਆਂ 'ਚ ਚਲਾਉਂਦੇ ਫੇਰ ਕੀ ਪੁੱਛਦੇ ਆਂ ਨਹੀਂ ਅਸੀਂ ਪੂਰੇ ਸਿੱਖ ਦਾ ਪੂਰੇ ਵਰਲਡ ਦੇ ਵਿੱਚ ਹੀ ਹੈ ਨਾ ਹਰ ਪਹਿਲੀ ਗੱਲ ਤਾਂ ਇਸ ਦਾ ਵਿਰੋਧ ਆ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਹੈ ਤੇ ਜਥੇਦਾਰ ਵੱਲੋਂ ਸਾਡੇ ਕਾਲ ਤੱਕ ਦੀ ਸਨਮੌਰ ਸੰਸਥਾ ਸਾਡੀ ਸਾਡੇ ਜਥੇਦਾਰ ਦਾ ਸਾਡੇ ਲਈ ਸੁਪਰੀਮ ਨੇ ਅਸੀਂ ਮਤਲਬ ਉਹਨਾਂ ਵੱਲੋਂ ਵੀ ਇਹ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਥੈਂਕ ਯੂ